ਆਹ ਜਿਹੜੀਆਂ ਫੋਟੋਆਂ ਹੈ ਨਾ, ਜਦੋਂ ਆਪਾਂ ਨਾਅਰੇ ਲਗਾਵਾਂਗੇ, ਉਸ ਤੋਂ ਬਾਅਦ ਬਾਈ ਸੁਰਿੰਦਰ ਢੰਡੀਆ ਜੀ ਆਪਣਾ ਗੱਲਬਾਤ ਸਾਂਝੀ ਕਰਨਗੇ। ਇਨਕਲਾਬ ਜਿੰਦਾਬਾਦ! ਮਨਰੇਗਾ ਕਾਨੂੰਨ ਲੈ ਕੇ ਰਹਾਂਗੇ। ਮਨਰੇਗਾ ਕਾਨੂੰਨ ਲੈ ਕੇ ਰਹਾਂਗੇ। ਬਾਈ ਸੁਰਿੰਦਰ ਢੰਡੀਆ ਜੀ।
ਸਪੈਸ਼ਲ ਕਰ ਦਾਂਗਾ ਤੁਹਾਡੀ। ਹਾਂਜੀ ਸਾਹਿਬ ਜੀ, ਆ ਰਹੀ, ਆ ਗਈ ਤੁਹਾਡੀ ਫੋਟੋ, ਪੂਰੀ ਆ ਗਈ।
ਅੱਜ ਇੱਥੇ ਇਕੱਠੇ ਹੋਏ ਆ, ਉਹ ਗੱਲਬਾਤ ਸੁਣਨੀ ਬਹੁਤ ਜ਼ਰੂਰੀ ਹੈ। ਜਿੰਨੇ ਤੁਸੀਂ ਇੱਥੇ ਆਏ ਹੋ, ਮੈਂ ਇਹ ਕਹਾਂ ਕਿ ਬਾਈ ਸੁਰਿੰਦਰ ਢੰਡੀਆ ਜੀ, ਬਾਈ ਗੋਲਡਨ ਜੀ, ਇਹਨਾਂ ਦੀ ਜਿਹੜੀ ਪਿੱਛੇ ਜਿਹੜੀ ਤਾਕਤ ਹੈ, ਜਿਹੜੀ ਚਲਾਉਣ ਦੀ, ਜਿਹੜੇ ਅਸੀਂ ਤੁਹਾਡੇ ਵਿੱਚ ਆਉਣੇ ਆ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਜੀ। ਅੱਜ ਅਸੀਂ ਜਿਹੜਾ ਭਗਤ ਸਿੰਘ ਦੇ ਨਾਂ ਤੇ ਦੇਸ਼ ਦੀ ਪਾਰਲੀਮੈਂਟ 'ਚ ਮਨਰੇਗਾ ਕਾਨੂੰਨ ਪ੍ਰਾਪਤ ਕਰਨ ਦੇ ਲਈ ਇੱਕ ਵਲੰਟੀਅਰ ਮਾਰਚ ਕਰ ਰਹੇ ਹਾਂ। ਤਾਂ ਇਹ ਜਿਹੜਾ ਅਨਾਜ ਮੰਡੀ ਫਾਜ਼ਿਲਕਾ ਤੋਂ ਸ਼ੁਰੂ ਕਰਕੇ ਤੇ ਡੀਸੀ ਦਫ਼ਤਰ ਤੱਕ ਅਸੀਂ ਇੱਕ ਟੁਕੜੀ ਦੇ ਰੂਪ ਵਿੱਚ ਜਿਹੜਾ ਇਹ ਵਲੰਟੀਅਰ ਮਾਰਚ ਕਰ ਰਹੇ ਹਾਂ। ਲਗਭਗ 2 ਕਿਲੋਮੀਟਰ ਦਾ ਜਿਹੜਾ ਰਸਤਾ ਹੈ, ਤੇ ਇਹਦੇ ਵਿੱਚ ਅਸੀਂ ਜਿਹੜਾ ਪੈਦਲ ਮਾਰਚ ਟੁਕੜੀ ਦੇ ਰੂਪ ਵਿੱਚ ਕਰਾਂਗੇ। ਲਗਭਗ 2000 ਗਿਣਤੀ ਤੋਂ ਵੱਧ ਜਿਹੜੇ ਮੁੰਡੇ ਕੁੜੀਆਂ ਤੇ ਨਾਲ ਜਿਹੜੇ ਮਾਪੇ ਨੇ ਸਾਡੇ ਨਾਲ ਸ਼ਾਮਲ ਨੇ। ਡਿਮਾਂਡ ਸਾਡੀ ਇੱਕੋ ਇੱਕ ਹੈ ਕਿ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੇ ਦਰ ਦਰ ਦੀਆਂ ਠੋਕਰਾਂ ਬਾਹਰ ਦੇ ਦੇਸ਼ਾਂ ਦੇ ਵਿੱਚ ਖਾ ਰਹੀ ਹੈ ਜਾਂ ਇੱਥੇ ਬੇਰੁਜ਼ਗਾਰ ਹੈ, ਉਹਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਪੱਕਾ ਜਿਹੜਾ ਸਾਡੇ ਦੇਸ਼ ਦੀ ਪਾਰਲੀਮੈਂਟ 'ਚ ਹੋਵੇ, ਜਿਹੜੀ ਉਹ ਯੋਗਤਾ ਮੁਤਾਬਕ ਤਨਖਾਹ ਹੈ, ਜਿਹੜਾ ਅਨਪੜ੍ਹ ਵੀ ਹੈ ਉਹਦੇ ਵਾਸਤੇ 35,000 ਰੁਪਈਆ, ਜਿਹਨੇ ਪਲੱਸ 2 ਕਰੀ ਹੈ ਉਹਦੇ ਵਾਸਤੇ 40,000 ਰੁਪਈਆ, ਤੇ ਜਿਹਨੇ ਸਿੱਖਿਆ ਪ੍ਰਾਪਤ ਕਰ ਲਈ ਹੈ ਉਹਦੇ ਵਾਸਤੇ ਜਿਹੜਾ 45,000, ਤੇ ਜਿਹਨੇ ਉੱਚ ਸਿੱਖਿਆ ਪ੍ਰਾਪਤ ਕਰ ਲਈ ਹੈ ਉਹਦੇ ਵਾਸਤੇ 60,000 ਰੁਪਈਆ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਕਾਨੂੰਨ ਬਣੇ ਤੇ 60,000 ਦੀ ਜਿਹੜਾ ਉਹ ਡਿਮਾਂਡ ਹੈ ਅਸੀਂ ਕਰਦੇ ਹਾਂ। ਤੇ ਜਿਹੜੇ ਭੱਤੇ ਪਾ ਕੇ ਜਿਹੜੇ 60,000 ਉੱਪਰ ਦੀ ਉਹ ਲਗਭਗ 1.5 ਲੱਖ ਬਣਦੀ ਹੈ, ਤੇ ਜਿਹੜੀ ਥੱਲੇ ਵਾਲੀ ਤਨਖਾਹ ਜਿਹੜੀ 35,000 ਹੈ ਉਹ 50,000 ਰੁਪਈਆ ਇੱਕ ਜਿਹੜੇ ਨੌਜਵਾਨ ਲਈ ਬਣਦੀ ਹੈ।
ਦਾ ਜਿਹੜਾ ਪ੍ਰੋਗਰਾਮ ਹੈ ਜੀ, ਉਹ ਦੇਸ਼ ਦੀ ਜਵਾਨੀ ਦੇ ਲਈ ਬਨੇਗਾ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋਵੇ, ਉਹਦੇ ਤੇ ਦੇਸ਼ ਪੱਧਰ ਤੇ ਦੇਸ਼ ਦੇ ਨੌਜਵਾਨਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਵੱਡੇ ਪੱਧਰ ਤੇ। ਪਹਿਲਾਂ ਵੀ ਜਿਹੜਾ ਪਿਛਲੇ 2 ਸਾਲ ਪਹਿਲਾਂ ਜਿਹੜਾ 2023 ਦੇ ਵਿੱਚ ਇੱਕ ਵੱਡਾ ਮਾਰਚ ਕੀਤਾ ਗਿਆ ਪੈਦਲ ਬਨੇਗਾ ਵਲੰਟੀਅਰ ਮਾਰਚ। ਹੁਣ ਫਿਰ ਉਸ ਨੂੰ ਬਨੇਗਾ ਨੂੰ ਪ੍ਰਾਪਤ ਕਰਨ ਤੱਕ ਲਗਾਤਾਰ ਇਹ ਮਾਰਚ ਕੀਤੇ ਜਾ ਰਹੇ ਨੇ। ਔਰ ਫਾਜ਼ਿਲਕਾ ਦੇ ਵਿੱਚ 23 ਮਈ ਨੂੰ ਅੱਜ ਇੱਕ ਵੱਡਾ ਇਕੱਠ ਕਰਕੇ ਜਵਾਨੀ ਜ਼ਿਲ੍ਹਾ ਫਾਜ਼ਿਲਕਾ ਦੀ ਜਿਹੜੀ ਉਹ ਬਲਾਕ ਦੀ, ਉਹ ਪਿੰਡਾਂ ਦੇ ਸਕੂਲਾਂ ਦੇ, ਉਹ ਅਕੈਡਮੀਆਂ ਦੇ ਵਿੱਚ ਤਿਆਰੀ ਕਰਦੇ ਵਿਦਿਆਰਥੀ ਨੌਜਵਾਨ ਜਿਹੜੇ ਉਹ ਸ਼ਾਮਲ ਹੋਏ ਨੇ। ਔਰ 27 ਮਈ ਨੂੰ ਜਿਹੜਾ ਉਹ ਫਿਰ ਇਸ ਤਰੀਕੇ ਦੇ ਨਾਲ ਜਿਹੜਾ ਉਹ ਜਲਾਲਾਬਾਦ ਦੇ ਵਿੱਚ ਵੱਡਾ ਜਿਹੜਾ ਉਹ ਮਾਰਚ ਕੀਤਾ ਜਾ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਅੱਜ ਹਰ ਘਰ ਦੇ ਵਿੱਚ ਅੱਜ ਧੀਆਂ ਪੁੱਤ ਜਿਹੜੇ ਉਹ ਬੇਰੁਜ਼ਗਾਰ ਨੇ, ਨੌਜਵਾਨ ਬੇਰੁਜ਼ਗਾਰ ਨੇ, ਅਸੀਂ ਉਹਨਾਂ ਸਭ ਦੇ ਲਈ, ਕਿਉਂਕਿ ਅਸੀਂ ਜਦੋਂ ਕੋਈ ਭਰਤੀ ਆਉਂਦੀ ਹੈ ਤਾਂ ਉਹ ਬੜੀ ਘੱਟ ਗਿਣਤੀ ਦੇ ਵਿੱਚ, ਅਸੀਂ ਉਦਾਹਰਨ ਲੈ ਲਈਏ, ਮੌਜੂਦਾ ਸਮੇਂ ਦੇ ਵਿੱਚ ਪੰਜਾਬ ਪੁਲਿਸ ਦੀ ਭਰਤੀ ਆਈ ਹੈ, 1700 ਜਿਹੜੇ ਉਹਨਾਂ ਨੇ ਰੱਖਣੇ ਨੇ, ਪਰ ਭਰਨ ਵਾਲੇ ਕਿੰਨੇ ਨੇ? ਲੱਖਾਂ ਦੀ ਗਿਣਤੀ ਵਿੱਚ ਨੇ। ਅਸੀਂ ਬਾਕੀ ਜਿਹੜੇ 1700 ਲੱਗ ਗਏ, ਬਾਕੀ ਜਿਹੜੇ ਰਹਿ ਗਏ ਲੱਖਾਂ ਦੀ ਗਿਣਤੀ ਵਿੱਚ, ਉਹਨਾਂ ਦੀ ਲੜਾਈ ਜਿਹੜੀ ਲੜਨ ਦੇ ਲਈ ਮੈਦਾਨ ਵਿੱਚ ਉਤਰੇ ਆ ਕਿ ਉਹਨਾਂ ਦਾ ਕੀ ਕਸੂਰ ਹੈ, ਜਿਹੜੇ ਉਹ ਲੱਗਣਾ ਚਾਹੁੰਦੇ ਨੇ, ਜਿਹੜਾ ਰੁਜ਼ਗਾਰ ਲੈਣਾ ਚਾਹੁੰਦੇ ਨੇ। ਇੱਕ ਆਮ ਤੌਰ ਤੇ ਇੱਕ ਲੋਕਾਂ ਦੇ ਵਿੱਚ ਚਰਚਾ ਹੁੰਦੀ ਹੈ ਕਿ ਜਵਾਨੀ ਜਿਹੜੀ ਉਹ ਕੰਮ ਕਰਕੇ ਰਾਜੀ ਨਹੀਂ ਹੈ। ਸਰਕਾਰਾਂ ਦੇ ਜਿਹੜੇ ਲੀਡਰ ਨੇ, ਉਹ ਵੀ ਇਸ ਤਰੀਕੇ ਨਾਲ ਪ੍ਰਚਾਰ ਕਰਦੇ ਨੇ, ਉਹ ਕਾਮਯਾਬ ਵੀ ਹੋ ਰਹੇ ਨੇ, ਕਿਉਂਕਿ ਸਾਡੇ ਅੱਜ ਜਦੋਂ ਅਸੀਂ ਲੱਖਾਂ ਦੀ ਗਿਣਤੀ ਵਿੱਚ ਜਵਾਨੀ ਉਹ ਫਾਰਮ ਭਰਦੀ ਹੈ, ਅਸੀਂ ਇਹ ਕਹਿੰਦੇ ਹਾਂ ਕਿ ਉਹ ਜਵਾਨੀ ਰੁਜ਼ਗਾਰ ਚਾਹੁੰਦੀ ਹੈ, ਉਹਨਾਂ ਨੂੰ ਕੰਮ ਦਿੱਤਾ ਜਾਵੇ। ਇਸ ਵਾਸਤੇ ਉਹ ਕੰਮ ਤਾਂ ਹੀ ਦਿੱਤਾ ਜਾ ਸਕਦਾ ਹੈ, ਜਿਵੇਂ ਸਾਡੇ ਮਾਪਿਆਂ ਲਈ ਨਰੇਗਾ ਕਾਨੂੰਨ ਬਣਿਆ ਹੈ, ਉਹ ਸਭ ਦੇ ਲਈ ਹੈ। ਉਹ ਜਿਹਦਾ ਜੋਬ ਕਾਰਡ ਬਣ ਗਿਆ, ਉਹ ਸਮਝ ਲਓ ਉਹਨਾਂ ਨੂੰ ਜਿਹੜਾ ਉਹ ਕੰਮ ਹੈ, ਉਹ ਨਰੇਗਾ ਦੇ ਵਿੱਚ ਮਿਲ ਗਿਆ। ਇਸ ਵਾਸਤੇ ਅਸੀਂ ਇਸ ਆਧਾਰ ਤੇ ਕਹਿੰਦੇ ਹਾਂ ਕਿ ਇਸ ਤਰੀਕੇ ਦੇ ਨਾਲ ਨੌਜਵਾਨਾਂ ਵਾਸਤੇ ਵੀ ਬਨੇਗਾ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋਣਾ ਚਾਹੀਦਾ। ਮੁੱਖ ਤੌਰ ਤੇ ਜਿਹੜੇ ਆ ਰੁਜ਼ਗਾਰ ਪ੍ਰਾਪਤੀ ਮੁਹਿੰਮ ਦੇ ਜਿਹੜੇ ਅੱਜ 25 ਸਾਲ ਜਿਹੜੀ ਉਹ ਲਗਾਤਾਰ ਰੁਜ਼ਗਾਰ ਪ੍ਰਾਪਤੀ ਮੁਹਿੰਮ ਦੀ ਜਿਹੜੀ ਉਹ ਲਹਿਰ ਚੱਲੀ ਪੰਜਾਬ ਦੇ ਵਿੱਚ, ਹੁਣ ਜਿਹੜਾ ਜਿਨ੍ਹਾਂ ਬੈਨਰਾਂ ਦੇ ਹੇਠ ਕੰਮ ਕੀਤਾ ਜਾ ਰਿਹਾ ਬਨੇਗਾ ਪ੍ਰਾਪਤੀ ਮੁਹਿੰਮ, ਉਹ ਉਹਨਾਂ ਦੇ ਜਿਹੜੇ ਪੰਜਾਬ ਦੇ ਮੁੱਖ ਸਲਾਹਕਾਰ ਬਾਈ ਜਗਰੂਪ ਸਿੰਘ ਜੀ, ਉਹ ਅੱਜ ਵਿਸ਼ੇਸ਼ ਤੌਰ ਤੇ ਜਵਾਨੀ ਨੂੰ ਜਿਹੜਾ ਉਹ ਇਸ ਬਨੇਗਾ ਨੂੰ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ, ਪੂਰੀ ਗੱਲਬਾਤ ਦੱਸਣ ਦੇ ਲਈ ਆਏ ਨੇ। ਔਰ ਜ਼ਿਲ੍ਹਾ ਫਾਜ਼ਿਲਕਾ ਦੇ ਜਿਹੜੇ ਆ ਉਹ ਆਗੂ ਟੀਮ ਹੈ, ਉਹ ਪੂਰੀ ਜਿਹੜੀ ਮਤਲਬ ਜਿਹੜੀ ਉਹ ਅਣਗਿਣਤ ਹੈ ਟੀਮ ਹੈ ਜਿਹੜੀ ਉਹ ਨੌਜਵਾਨਾਂ ਦੀ, ਵਿਦਿਆਰਥੀਆਂ ਦੀ, ਔਰ ਖਾਸ ਤੌਰ ਤੇ ਸਾਨੂੰ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਅਗਵਾਈ ਦੇਣ ਵਾਲੇ ਬਾਈ ਹੰਸਰਾਜ ਗੋਲਡਨ, ਬਾਈ ਸੁਰਿੰਦਰ ਟੰਡੀਆਂ ਜੀ, ਉਹ ਜਿਹੜੇ ਆ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੀ ਟੀਮ ਜਿਹੜੀ ਜ਼ਿਲ੍ਹਾ ਫਾਜ਼ਿਲਕਾ ਦੀ ਹੈ ਸ਼ਾਮਲ ਹੋਈ ਹੈ। ਔਰ ਇਹ ਜਿਹੜਾ ਉਹ ਮਾਰਚ ਵੀ ਕੀਤਾ ਜਾਏਗਾ, ਇਹ ਮਾਰਚ ਇਸ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਜਿਹੜਾ ਉਹ ਡੀਸੀ ਦਫ਼ਤਰ ਨੂੰ ਮੰਗ ਪੱਤਰ ਦੇਣ ਤੱਕ ਜਿਹੜੀ ਉਹ ਇਸ ਗੱਲ ਕੀਤੀ ਜਾਏਗੀ।
ਅਸੀਂ ਜੀ, ਸਾਡੇ ਦੇਸ਼ ਦੇ ਜਿਹੜੇ ਜਵਾਨੀ ਹੈ, ਉਹ ਵੱਡੇ ਪੱਧਰ ਤੇ ਬੇਰੁਜ਼ਗਾਰ ਹੈ।
ਔਰ ਉਸ ਬੇਰੁਜ਼ਗਾਰੀ ਦਾ ਹੱਲ ਕੀਤਾ ਜਾ ਸਕਦਾ ਹੈ। ਉਸ ਨੂੰ ਲੈ ਕੇ ਜਿਹੜਾ ਅਸੀਂ ਮਨਰੇਗਾ, ਮਨਰੇਗਾ ਮਤਲਬ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ, ਉਹ ਸਾਡੇ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਣਾ ਚਾਹੀਦਾ ਹੈ। ਉਹਦੇ ਲਈ ਅਸੀਂ ਲਗਾਤਾਰ ਪਿੰਡਾਂ ਵਿੱਚ ਕੰਮ ਕਰ ਰਹੇ ਹਾਂ ਔਰ ਪਿਛਲੇ ਅਸੀਂ ਲਗਭਗ 1.5-2 ਸਾਲ ਤੋਂ ਫਾਜ਼ਿਲਕਾ ਦੇ ਵਿੱਚ ਜਿਹੜਾ ਕੰਮ ਕਰਕੇ ਅੱਜ ਵੱਡੀ ਗਿਣਤੀ ਦੇ ਵਿੱਚ ਠਾਠਾਂ ਮਾਰਦਾ ਇਕੱਠ, ਜਿਹੜੀ ਜਵਾਨੀ ਹੈ ਉਹ ਇਹ ਮੰਗ ਕਰਦੀ ਹੈ ਕਿ ਸਾਨੂੰ ਭਗਤ ਸਿੰਘ ਦੇ ਨਾਂ ਤੇ ਇੱਕ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਚਾਹੀਦਾ ਹੈ, ਜਿਹੜਾ ਅਣਸਿੱਖਿਅਤ ਲਈ ਘੱਟੋ ਘੱਟ 35,000 ਰੁਪਏ ਦੀ ਗਰੰਟੀ ਕਰਦਾ ਹੋਵੇ, ਅਰਧ ਸਿੱਖਿਅਤ ਲਈ 40,000 ਰੁਪਇਆ, ਸਿੱਖਿਅਤ ਲਈ 45,000 ਰੁਪਇਆ ਤੇ ਉੱਚ ਸਿੱਖਿਅਤ ਲਈ 60,000 ਰੁਪਏ ਦੀ ਗਰੰਟੀ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਵੇ। ਉਹਨੂੰ ਲੈ ਕੇ ਅੱਜ ਅਸੀਂ ਟੁਕੜੀਆਂ ਦੇ ਰੂਪ ਵਿੱਚ ਇੱਥੋਂ ਮੰਡੀ ਦੇ ਵਿੱਚੋਂ ਇਕੱਠੇ ਹੋਏ ਆ ਔਰ ਡੀਸੀ ਦਫ਼ਤਰ ਤੱਕ ਅਸੀਂ ਇਹਨੂੰ ਲੈ ਕੇ ਜਾਵਾਂਗੇ। ਔਰ ਅਸੀਂ ਦੇਸ਼ ਦੇ ਸਾਰੇ ਨੌਜਵਾਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਇੱਕ ਅਨਸਰ ਦੀ ਲੋੜ ਹੈ। ਸਾਨੂੰ ਜਿਹੜਾ ਹੈ ਮਨਰੇਗਾ ਕਾਨੂੰਨ ਦੀ ਪ੍ਰਾਪਤੀ ਤੱਕ ਅਸੀਂ ਇਹ ਮਸ਼ਾਲ ਨੂੰ ਵੱਡਾ ਕਰਾਂਗੇ, ਇਹਨੂੰ ਅਸੀਂ ਜਿੱਤਾਂਗੇ, ਲੜਾਂਗੇ ਔਰ ਦੇਸ਼ ਦੇ ਬੇਰੁਜ਼ਗਾਰਾਂ ਨੂੰ ਵੀ ਇਕੱਠਾ ਕਰਨਾ ਚਾਹੁੰਦੇ ਹਾਂ ਕਿ ਆਓ। ਅਸੀਂ ਜੀ ਘੱਟੋ ਘੱਟ 35 ਪਿੰਡਾਂ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਸ਼ਾਮਲ ਹੋਏ ਆ। ਆਉਣ ਵਾਲੇ ਦਿਨਾਂ ਵਿੱਚ ਅਸੀਂ ਨਵੰਬਰ ਦਸੰਬਰ ਦੇ ਵਿੱਚ ਫਿਰ ਇੱਕ ਵੱਡਾ ਇਕੱਠ ਕਰਾਂਗੇ ਔਰ ਅਸੀਂ 10,000 ਦੀ ਗਿਣਤੀ ਵਿੱਚ ਵੱਡਾ ਇਕੱਠ ਕਰਾਂਗੇ।